ਸ਼ਗਨ ਤੋਂ ਪਹਿਲਾਂ ਰਫੂ ਚੱਕਰ ਹੋ ਗਈ ਲਾਰੀ ਅੱਠਵੇਂ ਨੇ ਪਹਿਲਾ ਹੋਇਆ ਸੀ ਰੋਕਾ ਯੂਪੀ ਦਾ ਰਹਿਣ ਵਾਲਾ ਸੀ ਲਾਰੀ ਦਾ ਪ੍ਰੇਮੀ ਮੇਰਾ ਨਾਮ ਪ੍ਰੀ ਸਿੰਘ ਜੀ ਮੇਰਾ ਨਾਮ ਵਾਕਿਆ ਇਦਾਂ ਆ ਕਿ ਮੇਰਾ ਜੀ ਵਿਆਹ ਸਾਰੇ ਰਿਸ਼ਤੇਦਾਰ ਆਏ ਆ ਤੇ ਕਿਤੇ ਦਾਲੀ ਮੰਗਣੀ ਪੈਰ ਤੇ ਬਾਪ ਦੇ ਦਿੱਤਾ ਉਹਨਾਂ ਨੇ ਤੇ ਮੇਰਾ ਇਹ ਮੰਗਣੀ ਇੱਥੇ ਦਰਾਮ ਵਾਲੀ ਗਲੀ ਹੋਈ ਜੀ ਕਿੰਨਾ ਚਿਰ ਪਹਿਲੇ ਤੁਹਾਡੀ ਇਹ ਮੰਗਾਈ ਆ 8-9 ਮਹੀਨੇ ਹੋ ਗਏ ਜੀ ਹੋਏ ਨੂੰ ਇਹਨਾਂ ਨੇ ਮੈਨੂੰ ਗਮਰਾਹ ਕੀਤਾ ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ ਹਾਂਜੀ ਤੇ ਹੁਣ ਤੁਹਾਨੂੰ ਕਦੋਂ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਨੇ ਜਵਾਬ ਦਿੱਤਾ ਉਹਨਾਂ ਨੇ ਜਵਾਬ ਦਿੱਤਾ ਇਹ ਕੁੜੀ ਉਦਾਂ ਚਲ ਗਈ ਆ ਘਰੋਂ ਰਾਤ ਦੇ ਗਏ ਤੇ ਦਿਨੇ ਦੱਸਿਆ ਉਹਨਾਂ ਨੇ ਹਾਂ ਗੈਰ ਰਾਤ ਦੇ ਦਿਨੇ ਦੱਸਿਆ ਕਰਦੇ ਆ ਉਹਨਾਂ ਦੇ ਤੇ ਕਿਉਂ ਚਲ ਗਈ ਦੱਸਿਆ ਨਾ ਇੰਨਾ ਨਹੀਂ ਪਤਾ ਮੈਨੂੰ ਪਜੀ ਦੱਸਿਆ ਨਹੀਂ ਕਿੰਨੇ ਦਿਨ ਤੁਹਾਡੀ ਮੰਗ ਨਹੀਂ ਰਹੀ ਸੀ 8-9 ਮਹੀਨੇ ਗਏ ਤੋ ਤਾਂ ਕੋਈ ਗੱਲਬਾਤ ਨਹੀਂ ਤੁਹਾਡੇ ਪਰਵਾਸ ਤੇ ਨਹੀਂ ਗੱਲ ਮੇਰੇ ਨਾਲ ਕਰਦੇ ਰਹੇ ਆ ਉਹਨਾਂ ਨੇ ਦੱਸਿਆ ਨਹੀਂ ਪੂਰਾ ਪ੍ਰੋਪਰ ਨਹੀਂ ਦੱਸਿਆ ਮਤਲਬ ਇਹਨਾਂ ਦੀ ਗੱਲ ਹੁੰਦੀ ਰਹੀ ਤੁਹਾਡੀ ਹਾਂਜੀ ਕੋਈ ਗੱਲਬਾਤ ਕੀ ਕਹਿੰਦੀ ਨਹੀਂ ਉਹ ਤੇ ਕੁਛ ਨਹੀਂ ਆਂਦੇ ਗੱਲ ਹੁੰਦੀ ਹੁੰਦੀ ਹੀ ਮੇਰੀ ਗੱਲ ਉਦਾਂ ਨਾ ਮੈਂ ਖੁੱਲ ਕੇ ਗੱਲ ਨਹੀਂ ਕਰਦੇ ਵਿਆਹ ਨਾਲ ਰਾਜੀ ਸੀ ਤੁਹਾਡੀ ਕੁੜੀ ਹਾਂਜੀ ਵਿਆਹ ਨਾਲ ਰਾਜੀ ਸੀ ਪਹਿਲੋਂ ਤੇ ਜਿਹੜਾ ਫੋਨ ਆਇਆ ਮੁੰਡੇ ਦਾ ਉਹ ਕੀ ਮਾਮਲਾ ਉਹ ਉਹ ਜੂਪੀ ਤਾਂ ਕਹਿੰਦਾ ਮੈਂ ਬੋਲਦਾ ਹਾਂ ਤੇ ਹਾਂਜੀ ਮੁੰਡੇ ਦਾ ਨਾਮ ਨਹੀਂ ਪਤਾ ਕਹਿੰਦਾ ਮੈਂ ਜੂਪੀ ਤੇ ਬੋਲਦਾ ਹਾਂ ਤੇ ਮੈਨੂੰ ਕਿਸੇ ਨਾਲ ਗੱਲ ਫੋਨ ਲਿਆ ਹੈ ਮੇਰਾ ਤੇ ਉਹਨੇ ਗੱਲ ਕੀਤੀ ਹੈ ਇਦਾਂ ਉਹਨਾਂ ਨਾਲ ਹਾਂ ਹਾਂਜੀ ਕੀ ਕਹਿੰਦਾ ਉਹ ਪਹਿਲਾ ਫੋਨ ਆਇਆ ਕਹਿੰਦਾ ਇਹ ਮਤਲਬ ਕੋਈ ਰਿਸ਼ਤਾ ਛੱਡ ਦਿਓ ਇਹ ਪਹਿਲਾਂ ਵੀ ਕੁੜੀ ਮੇਨਾ ਮੇਰੀ ਫਰੈਂਡ ਸੀ ਪਰ ਇਹ ਤੇ ਤੂੰ ਰਿਸ਼ਤਾ ਤੋੜ ਦਿਓ ਇਦਾਂ ਦਾ ਮੁੰਡਾ ਹਾਂ ਕੀ ਨਾਮ ਮੁੰਡੇ ਦਾ ਮੁੰਡੇ ਦਾ ਨਾਮ ਹੀ ਪਤਾ ਨਹੀਂ ਨਹੀਂ ਉਹਨੇ ਕੁੜੀ ਦਾ ਕਿੰਦਾ ਜਿਹਨਾਂ ਤਾਂ ਡੀ ਮੰਗਣੀ ਹੋਈ ਕਿਰਨਦੀਪ ਕੌਰ अच्छा जी, की की गा गा। सारे, सारे जी तो की तैयारी ਕੀਤੀ ਗਈ ਹੈ ਤੁਹਾਡੇ ਪਰਿਵਾਰਾਂ ਦਾ ਤਿਆਰੀਆਂ ਭਾਈ ਸਾਰੀਆਂ ਹੋਈਆਂ ਆ ਹਲਵਾਈ ਵੀ ਲੱਗੇ ਟੰਟ ਲੱਗਾ ਹਲਵਾਈ ਲੱਗੇ ਪਰੋਣੇ ਆਏ ਸਾਰੇ ਸਾਰੇ ਪਰੋਣੇ ਆਏ ਆ ਹਾਂਜੀ ਮੇਰਾ ਨੁਕਸਾਨ ਹੋਇਆ ਜੀ ਤਾਂ ਕਿਰਨ ਦੇ ਮਾ ਨਾਲ ਗੱਲ ਹੋਈ ਥੋੜੀ ਕਦੀ ਹਾਂਜੀ ਉਹਨਾਂ ਨਾਲ ਗੱਲ ਵੀ ਹੁੰਦੀ ਆ ਕੀ ਕਹਿੰਦੇ ਉਹ ਤੇ ਹੰਦੇ ਮਤਲਬ ਅੱਜ ਕੀ ਆ ਤੂੰ ਅੱਜ ਕੀ ਕਹਿੰਦੇ ਜੋ ਚਲ ਗਈ ਆ ਕਾਜ ਉਹਨਾਂ ਨੇ ਇਹ ਕਹਿਆ ਕੁੜੀ ਘਰੋਂ ਚਲ ਗਈ ਆ ਤੇ ਤੀਹ ਦੋ ਤਿੰਨ ਦਿਨ ਠਹਿਰ ਕੇ ਆਪਣਾ ਪ੍ਰੋਗਰਾਮ ਕਰ ਲਿਓ ਐਂ ਦਾ ਆਂਦੇ ਹੋ ਤੇ ਜਿਹੜਾ ਅੱਜ ਕੰਮ ਹੋਇਆ ਆ ਤੁਹਾਨੂੰ ਲੱਗਦਾ ਪਈ ਕੁੜੀ ਦਾ ਚੱਕਰ ਹੀ ਉਹ ਮੁੰਡਾ ਜੂਪੀ ਵਾਲੇ ਨਾਲ ਨਹੀਂ ਪਹਿਲੋਂ ਨਹੀਂ ਲੱਗਦਾ ਇਹਨਾਂ ਨੇ ਬਾਅਦ ਚ ਦੱਸਿਆ ਮੈਨੂੰ ਬਾਅਦ ਚ ਦੱਸਿਆ ਹਾਂਜੀ ਤੁਹਾਨੂੰ ਮੁੰਡੇ ਦੇ ਆਉਣ ਤੇ ਸ਼ੱਕ ਹੋ ਜਾਣਾ ਹਾਂਜੀ ਕੀ ਮੰਗ ਹੀ ਕਰਦੇ ਹੁਣ ਮੰਗ ਹੈ ਉਹ ਕਿ ਸਾਹ ਚਾਹੀਦਾ ਦੇ ਹਨ ਦੇਖੋ ਵੀ ਜੀ ਪਹਿਲਾਂ ਤੇ ਸਾਡੇ ਨਾਲ ਵੀਰਾਂ ਨਾਲ ਬਹੁਤ ਮਾੜੀ ਹੋਈ ਆ ਸਾਡੇ ਭਰਾ ਨਾਲ ਅੱਜ ਇਹਦਾ ਸਗਣ ਹੀ ਤੇ ਕੁੜੀ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਬੁੜੇ ਦਾ ਹਨ ਨੂੰ ਬਲ ਫਰੋਡ ਕੀਤਾ ਵਾ ਇਹ ਬੰਦੇ ਨਾਲ ਸਾਡੇ ਸਾਰੇ ਜਿਸਦਾਰ ਜਿੰਨੇ ਸਾਡੇ ਭੈਣ ਭਰਾ ਸਾਡੀਆਂ ਤਿਆਰੀਆਂ ਅਸੀਂ ਸਭ ਕੁਝ ਕਰਕੇ ਬੈਠੇ ਆ ਤੇ ਤੇ ਹਨ ਨੂੰ ਸਾਨੂੰ ਦਿਨੇ 5 ਵਜੇ ਤੜਕੇ ਫੋਨ ਕਰੀ ਕਹਿੰਦੇ ਵੀ ਕੁੜੀ ਹਾਂ ਨਹੀਂ ਇੱਥੇ ਭੱਜ ਗਈ ਕੁੜੀ ਕਿਤੇ ਭੱਜ ਗਈ ਆ ਅੱਛਾ ਜੀ ਦੇਖੋ ਜੀ ਪਰਿਵਾਰ ਨੇ ਕਿ ਦੱਸਿਆ ਤੁਹਾਨੂੰ ਵੀ ਕੁੜੀ ਨਾਲ ਕੋਈ ਬਾਹਰ ਚੱਕਰ ਹੈ ਜਾਂ ਕੁੜੀ ਨਾਲ ਨਾ ਜੀ ਕੁਝ ਨਹੀਂ ਕੁਝ ਨਹੀਂ ਸਾਨੂੰ ਕੁਝ ਨਹੀਂ ਸਾਡੀ ਗੱਲ ਕੋਈ ਹੁੰਦੀ ਨਹੀਂ ਬਸ ਇਹਨਾਂ ਨੋਰਮਲ ਤੇ ਮੌਕੇ ਦੇ ਅੱਜ ਤੜਕੇ ਫੋਨ ਕਰਕੇ ਕਹਿਤਾ ਤੁਸੀਂ ਵੇਖ ਸਕਦੇ ਹੋ ਜਿੰਨੀਆਂ ਤਿਆਰੀਆਂ ਟੈਂਟ ਵਗੈਰਾ ਸਾਡੇ ਲਵਾਈ ਤੱਕ ਬਾਹਰ ਤੰਦੂਰ ਤੱਕ ਪਏ ਆ ਤੇ ਕਿੰਨੀ ਬਦਨਾਮੀ ਵਾਲੀ ਗੱਲ ਹੈ ਜਿਹੜੋ ਇੰਨਾ ਪਰਿਵਾਰ ਸਾਡਾ ਇਕੱਠਾ ਹੋਵੇ ਸਗਨ ਦਾ ਕੰਮ ਹੋਇਆ ਅੱਜ ਜੇ ਕੋਈ ਇਹੋ ਜੀ ਗੱਲ ਹੈਗੀ ਸੀ ਤਾਂ ਸਾਡੇ ਨਾਲ ਪਹਿਲਾਂ ਕਰ ਲੈਂਦੇ ਅਸੀਂ ਇਹੋ ਇਥੋਂ ਤੱਕ ਸਾਨੂੰ ਨਹੀਂ ਪਤਾ ਜੀ ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਵੀ ਆ ਕੋਈ ਇਹੋ ਜੀ ਗੱਲ ਵੀ ਹੈਗੀ ਆ ਕਿੰਨੇ ਦਿਨ ਦਾ ਮੰਗਣੀ ਹੋਈ ਸੀ ਇਹਨਾਂ ਦੀ ਪਾਜੀ 6-7 ਮਹੀਨੇ ਹੋ ਗਏ ਜੀ 7 ਮਹੀਨੇ ਹੋ ਗਏ ਮੁੰਡਾ ਗੱਲ ਕਰਨ ਦੇ ਅੱਛਾ ਜੀ ਤੇ ਕੁੜੀ ਵਾਲੇ ਕਿੱਥੋਂ ਦੇ ਕੁੜੀ ਵਾਲੇ ਆ ਗਏ ਭਾਈ ਨਿਊ ਅੰਮ੍ਰitsar ਫਰਾ ਰਮ ਵਾਲੀ ਗਲੀ ਅੱਛਾ ਜੀ ਉਥੋਂ ਦੀ ਆ ਸੁਲਤਾਨਬਨ ਰੋਡ ਤੇ ਪਰਵਾਹ ਨਾਲ ਤੁਹਾਡੀ ਗੱਲ ਹੋਈ ਇਹ ਕੁੜੀ ਵਾਲਾ ਨਾਲ ਹਾਂ ਜੀ ਹੁੰਦੀ ਆ ਜਿਹੜਾ ਕਰਦਾ ਰਿਹਾ ਆਪਣੀ ਸਾਥ ਨਾਲ ਗੱਲ ਕਰਦਾ ਰਿਹਾ ਉਦੋਂ ਕੋਈ ਉਦੋਂ ਕੋਈ ਗੱਲ ਕਰ ਦੇ ਤੇ ਸ਼ਾਂ ਨਹੀਂ ਕੋਰਾ ਦੇ ਅੱਜ ਮੌਕੇ ਤੇ ਵੇਖੋ ਤੂੰ ਇਹ ਕੀ ਕੀਤਾ ਨਾ ਇਹ ਗੱਲ ਚੰਗੀ ਥੋੜੀ ਐ ਚੰਗੇ ਉਹਨੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਦੇ ਕਿ ਗਾਂ ਕੋਈ ਇਹੋ ਜਿਹੇ ਬੰਦੇ ਨੂੰ ਫਸ ਠੀਕ ਹੈ ਜੀ ਇਹ ਕਦੀ ਵੀ ਇਹੋ ਜੇ ਕਦੀ ਨਹੀਂ ਕਿਸੇ ਦਾ ਕੰਮ ਹੋਣਾ ਚਾਹੀਦਾ ਜੋ ਅੱਜ ਕੰਮ ਹੋਇਆ ਸਾਰਾ ਸਾਰਾ ਰੈਂਦਾ ਸਾਡੀ ਫੈਮਿਲੀ 'ਚ ਬਦਨਾਮੀ ਹੋਈ ਨੇ ਸਾਡੀ ਫੈਮਿਲੀ ਆਈ ਇੱਥੇ ਲੋਕੀਂ ਵੇਖਣ ਵਿਆਹ ਆਏ ਸੀ ਤੇ ਕੰਮ ਹਟਦਾ ਹੋਣਦੇ ਹਣੇ ਇੱਥੇ ਆਣਗੇ ਤਾਂ ਹੀ ਇਹੋ ਮੰਗ ਕਰਦੇ ਆਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਆਂ ਕਿ ਇਹੋ ਜੇ ਬੰਦਿਆਂ ਨੂੰ ਦਬੋਚਿਆ ਜਾਵੇ ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਦੇ ਖਾਹੇ ਇਹਦੀਆਂ ਇੱਕ ਉਹ ਮੰਗਣੀ ਹੋਈ ਸੀ ਕਿੰਨਾ ਚਿਰ ਮੰਗਣੀ ਰਹੀ ਇਹਨਾਂ ਦੀ 8-9 ਮਹੀਨੇ ਹੋ ਗਏ ਮੰਗਣੀ ਨੂੰ ਅੱਜ ਕੀ ਪ੍ਰੋਗਰਾਮ ਸੀ ਆ ਸਗਨ ਸੀ ਸਾਰੀ ਰੇਜਮੈਂਟ ਕੀਤੀ ਸੀ ਸਾਰਾ ਪ੍ਰੋਗਰਾਮ ਕੀਤਾ ਗੈਸਟ ਆਏ ਹੋਏ ਆ ਸਾਰਾ ਰੇਜਮੈਂਟ ਕੀਤਾ ਸਾਡੇ ਸਾਹਮਣੇ ਤੇ ਅੱਜ ਪੈਰ ਤੇ ਜਵਾਬ ਦੇ ਗਏ ਆ ਕੀ ਕਹਿੰਦੇ ਕੁੜੀ ਵਾਲੇ ਕਹਿੰਦੇ ਕੁੜੀ ਵਾਲੇ ਕਹਿੰਦੇ ਭੱਜ ਗਈ ਕੁੜੀ ਪਹਿਲਾਂ ਵੀ ਤਾਂ ਸੀ ਤੁਹਾਡੇ ਪਰ ਉਹਨਾਂ ਦੇ ਪਰਿਵਾਰ ਨੇ ਤੁਹਾਨੂੰ ਨਹੀਂ ਪਹਿਲਾਂ ਨਹੀਂ ਕੋਈ ਗੱਲ ਨਹੀਂ ਹੋਈ ਸਾਡੇ ਨਾਲ ਇਹਦੇ ਨਾਲ ਹੁੰਦੀ ਸੀ ਇਹਦੀ ਵਾਈਫ ਦੀ ਹੁੰਦੀ ਸੀ ਮਦਰ ਦੀ ਵੀ ਹੁੰਦੀ ਸੀ ਇਹਨਾਂ ਨਾਲ ਹਾਂਜੀ ਪਰ ਇਹਨੇ ਕੁਝ ਨਹੀਂ ਦੱਸਿਆ ਉਹਨਾਂ ਨੇ ਇਹਨੂੰ ਕੋਲੇ ਚ ਰੱਖਿਆ ਕੁੜੀ ਵਿਆਹੀ ਵੀ ਹੋਈ ਸੀ ਤੇ ਇਹਨਾਂ ਨੇ ਫਿਰ ਵੀ ਕਿਹਾ ਵਾ ਕਿ ਕੁਵਾਰੀ ਆ ਕੁੜੀ ਅੱਛਾ ਪਹਿਲੇ ਕੁੜੀ ਦਾ ਹਾਂ ਕੁੜੀ ਦੀ ਮੈਰਿਜ ਵੀ ਹੋਈ ਆ ਹਾਂਜੀ ਇਹ ਵੀ ਸਾਨੂੰ ਅੱਜ ਹੀ ਪਤਾ ਲੱਗਾ ਨਹੀਂ ਪਤਾ ਕੱਲ੍ਹ ਕਿਦਾਂ ਲੱਗਾ ਹਾਂਜੀ ਅੱਜ ਹੀ ਪਤਾ ਲੱਗਾ ਇਹਨਾਂ ਤੋਂ ਹੀ ਲੱਗਾ ਅੱਜ ਹੀ ਉਹਨਾਂ ਨੇ ਦੱਸਿਆ ਹੈ ਵੀ ਕੁੜੀ ਦੀ ਮੈਰਿਜ ਹੋਈ ਆ ਤੇ ਜਦੋਂ ਆਪਾਂ ਠਾਕਾ ਲਾਇਆ ਸੀ ਉਸ ਦਿਨ ਕਹਿੰਦੇ ਸੀ ਮੈਰਿਜ ਨਹੀਂ ਹੋਈ ਹੈ ਵੀ ਕੁਵਾਰੀ ਆ ਕੁੜੀ ਲੱਗਦਾ ਕਿ ਧੋਖਾ ਕੀਤਾ ਤੁਹਾਡੇ ਨਾਲ ਹਾਂਜੀ ਧੋਖਾ ਕੀਤਾ ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨੇ ਸਾਡੇ ਨਾਲ ਹਾਂਜੀ ਕੜੇ-ਕੜੇ ਵਲੇਰਾ ਕਰ ਲੱਕਾ ਰੱਖੇ ਤੁਹਾਡੇ ਤੋਂ ਇੱਕ ਫਰੈਂਡਸ਼ਿਪ ਵਾਲਾ ਰੱਖਿਆ ਏ ਇੱਕ ਮੈਰਿਜ ਵਾਲਾ ਰੱਖਿਆ ਏ ਇੱਕ ਜਿਹੜਾ ਅੱਜ ਪੈਰ ਤੇ ਜਵਾਬ ਦੇ ਦਿੱਤਾ ਇਹਨਾਂ ਨੇ ਹਾਂਜੀ ਤੇ ਮੁੰਡੇ ਨੂੰ ਕੋਈ ਕਹਿੰਦੇ ਫੋਨ-ਫਾਨ ਵੀ ਆਇਆ ਸੀ ਬਾਰ ਹਾਂਜੀ ਮੁੰਡੇ ਨੂੰ ਆਇਆ ਫੋਨ ਕਿਸੇ ਲੜਕੇ ਦਾ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵਾ ਵੀ ਤੂੰ ਇਹਦਾ ਖਹਿੜਾ ਛੱਡ ਦੇ ਇਹ ਮੇਰੀ ਵੀ ਹੈਗੀ ਆ ਤੂੰ ਇਹਦਾ ਖਹਿੜਾ ਛੱਡ ਦੇ ਹੁਣ ਘਰ ਦੇ ਦਾ ਰਿਸ਼ਤੇ ਤੋਂ ਉਹਨੇ ਆਏ ਸੀ ਧਮਕੀ ਦਿੱਤੀ ਇਹਨੂੰ ਵੀ ਤੂੰ ਇਹਦਾ ਖਹਿੜਾ ਛੱਡ ਦੇ ਨਹੀਂ ਤੇ ਆਪਾਂ ਕੁਝ ਵੀ ਕਰ ਸਕਦੇ ਤੈਨੂੰ ਜੇ ਮਾਂ ਪਿਓ ਦੀ ਸਪੋਰਟ ਹੈਗੀ ਆ ਤੇ ਕੁੜੀ ਇਸ ਤਰ੍ਹਾਂ ਕਰਨੀ ਨਹੀਂ ਤੇ ਅਲਾਉਡ ਨਹੀਂ ਹੈਗਾ ਕੁੜੀ 9 ਵਜੇ ਤੋਂ ਪਹਿਲਾਂ ਘਰੋਂ ਨਿਕਲ ਜੇ ਬਾਹਰ ਰਾਤ ਦੀ ਗਈ ਹੈ ਕਿ ਫੇਰੇ ਰਾਤ ਦੀ ਗਈ ਆ ਰਾਤ ਦੀ 9 ਵਜੇ ਤੇ ਗਈ ਆ ਆਪਣੀ ਮੰਮੀ ਪਾਪਾ ਨੂੰ ਨਹੀਂ ਪਤਾ ਵੀ ਆਪਣੇ ਬੇਟਾ ਘਰ ਹੋ ਜਾ ਬੇਟੀ ਗਈ ਆ ਪਤਾ ਹੋਣਾ ਚਾਹੀਦਾਣਾ ਹਾਂ ਜੀ ਉਧਰ ਨਹੀਂ ਪਤਾ ਵੀ ਤਿਆਰੀ ਹੋਈ ਆ ਕਿ ਨਹੀਂ ਹੋਈ ਦਿਨੇ ਹੀ ਦੱਸਿਆ ਬਸ ਸਾਨੂੰ ਦਿਨੇ ਇਨਫੋਰਮ ਹੋਇਆ 5 ਵਜੇ ਆਇਆ ਫੋਨ ਤੇ ਤੁਹਾਡੇ ਵੱਲ ਕੀ ਕੀ ਤਿਆਰੀ ਕੀਤੀ ਗਈ ਆ ਸਾਡੇ ਵੱਲ ਸਾਹਿਬ ਇੱਧਰ ਵੇਖੋ ਅਰੇਂਜਮੈਂਟ ਕੀਤੀ ਆ ਮਹਿੰਦੀਆਂ ਲਾਈਆਂ ਸਭ ਕੁਝ ਗਹਿਣਾ ਗੱਟਾ ਪਾ ਕੇ ਆਏ ਆ ਉਹਨੂੰ ਗਹਿਣਾ ਗੱਟਾ ਠਾਕੇ ਤੇ ਵੀ ਪਾ ਕੇ ਆਏ ਸਭ ਕੁਝ ਆਹੀ ਅਰੇਂਜਮੈਂਟ ਕੀਤਾ ਹਾਂ ਜੀ ਹੋਰ ਕੀ ਸਮਾਨ ਪਾਇਆ ਕੁੜੀ ਨੂੰ ਵੀ ਸਕੁੰਤਲਾ ਪਾਈਆਂ ਵਾ ਟੋਪਸ ਆ ਹਾਂਜੀ ਸਾਰਾ ਸਮਾਨ ਉਹਨਾਂ ਕੋ ਹਾਂਜੀ ਠੀਕ ਹੁਣ ਕੀ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜਿੱਥੇ ਉਹਨਾਂ ਨੂੰ ਕਹੋ ਪੀ ਸਾਨੂੰ ਕੁੜੀ ਵਿਆਹੋ ਜਿੱਥੋਂ ਮਰਜੀ ਅਰੇਂਜਮੈਂਟ ਕਰਕੇ ਸਾਨੂੰ ਕੁੜੀ ਦੋ ਅਸੀਂ ਸਵੇਰੇ ਛੁੱਟਣਾ ਉੱਥੇ ਬਰਾਤ ਲੈ ਕੇ ਜਿੱਥੋਂ ਮਰਜੀ ਸਾਨੂੰ ਅਰੇਂਜਮੈਂਟ ਕਰਕੇ ਦੋ ਕੁੜੀ ਦਾ ਪਾਵੇਂ ਛੋਟੀ ਹਾਂਜੀ ਬਦਨਾਮੀ ਹੁੰਦੀ ਪਾਵੇਂ ਛੋਟੀ ਤੋਰੋ ਜਿੱਥੋਂ ਮਰਜੀ ਤੋਰੋ ਸਾਨੂੰ ਸਵੇਰੇ ਚਾਹੀਦੀ ਕੁੜੀ ਜਿੱਥੋਂ ਮਰਜੀ ਚਾਹੀਦੀ ਅਸੀਂ ਸਵੇਰੇ ਬਰਾਤ ਲੈ ਕੇ ਆ ਜਾਣਾ ਸਾਡੇ ਕੋਲ ਹਰਪ੍ਰੀਤ ਸਿੰਘ ਪੁੱਤਰ ਸੁਵਿੰਦਰ ਸਿੰਘ ਖਾਪੜ ਖੇੜੀ ਤੋਂ ਦਰਖਾਸਤ ਆਈ ਆ ਵੀ ਅੱਜ ਵਿਆਹ ਸੀਗਾ ਤੇ ਉਹ ਇਹਨਾਂ ਨੇ ਹੁਣੇ ਦਰਖਾਸਤ ਦਿੱਤੀ ਆ ਵੀ ਕੁੜੀ ਜਿਹੜੀ ਉਹ ਇਹਨਾਂ ਦੇ ਕਹਿੰਦੇ ਮੁਤਾਬਕ ਭੱਜ ਗਈ ਆ ਤੇ ਮੁੰਡੇ ਵਾਲੇ ਪਰਿਵਾਰ ਆਏ ਆ ਇਹ ਉਹ ਰਿਕਾਰਡ ਹੈ ਜੋ ਬੰਦੀ ਕਾਰਵਾਈ ਹਿਉ ਕੀਤੀ ਚੱਗੀ ਪਹਿਲਾਂ ਕੁੜੀ ਅੰਦਰ ਪਰਵਾਣਾ ਦੀ ਗੱਲ ਬਾਤ ਇਹ ਤੁਹਾਡੀ ਉਹਨਾਂ ਨੂੰ ਫੋਨ ਕੀਤਾ ਵਾ ਉਹ ਕਹਿੰਦੇ ਸੀ ਆ ਰਹੇ ਆ ਤੇ ਦੋਵਾਂ ਪਰਿਵਾਰਾਂ ਨੂੰ ਪੁੱਛ ਕੇ ਜੋ ਬੰਦੀ ਕਾਰਵਾਈ ਆ ਜਾ ਮਿਲੇਗਾ ਪਰਿਵਾਰ ਨੂੰ ਮਿਲੇਗਾ ਨੂੰ ਸੂਬਾ ਦੀ ਕਾਰਵਾਈ ਕੀਤੀ ਚੱਲਦੀ